ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back in my channel. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਐਂਡ ਲਾਸਟ ਵੀਡੀਓ ਦੇ ਵਿੱਚ ਨਾ ਤੁਹਾਡੇ ਇੰਨੇ ਪਿਆਰੇ ਪਿਆਰੇ ਤੇ ਵਧੀਆ ਵਧੀਆ ਕਮੈਂਟ ਪੜ੍ਹ ਕੇ ਮੇਰੇ ਦਿਲ ਬਾਗੋ ਬਾਗ ਹੋ ਗਿਆ। ਇਸੇ ਖੁਸ਼ੀ ਵਿੱਚ ਅੱਜ ਆਪਾਂ ਆਪਣਾ ਬੇਇੱਜ਼ਤੀ ਵਾਲਾ ਪ੍ਰੋਗਰਾਮ ਜਲਦੀ ਸ਼ੁਰੂ ਕਰਦੇ ਹਾਂ ਜੀ।
ਆਪਣਾ ਕਿਊ ਐਂਡ ਏ ਵਲੋਗ, ਠੀਕ ਆ? ਤੇ ਆ ਸਾਰੇ ਕੁਐਸਚਨ ਇਹਦੇ ਚ ਲਿਖ ਲਏ ਸੀਗੇ ਮੈਂ ਮੇਨ ਮੇਨ। ਤੇ ਚਲੋ ਜੀ, ਸਟਾਰਟ ਕਰਦੇ ਹਾਂ। ਪਹਿਲਾ, ਹਾਂ, ਇੱਕ ਹੋਰ ਗੱਲ ਦੱਸ ਦਵਾਂ, ਮੈਨੂੰ ਨਾ ਸਨੈਪਚੈਟ ਤੇ ਮੈਸੇਜ ਆਉਂਦੇ ਆ ਤੇ ਇੰਸਟਾ ਤੇ ਵੀ ਕਈ ਲੋਕੀ ਮੈਨੂੰ ਮੈਸੇਜ ਕਰਦੇ। ਮੈਂ ਡੀਐਮ ਚੈੱਕ ਬਹੁਤ ਹੀ ਘੱਟ ਕਰਦਾ, ਵਿੱਚ ਵਿਚਾਲੇ ਚੈੱਕ ਕਰ ਲਈਦੇ ਆ। ਤੇ ਲੋਕੀ ਕਹਿੰਦੇ ਤੂੰ ਕੁੜੀਆਂ ਦੇ ਰਿਪਲਾਈ ਦਿੰਦਾ, ਮੁੰਡਿਆਂ ਦੇ ਰਿਪਲਾਈ ਨਹੀਂ ਦਿੰਦਾ।
ਓ ਮਾਈ ਗॉड, ਕਿੰਨੇ ਗੰਦੇ ਲੋਕ ਹੋ ਤੁਸੀਂ।
ਆਹੋ, ਵੱਡਾ ਤੂੰ ਦਿਲਜੀਤ ਦੋਸਾਂਝ, ਕਿਤੇ ਸਾਹ ਨਹੀਂ ਲੈਂਦਾ। ਕੁੜੀਆਂ ਵੀ ਉਹੋ ਜਿਹੀਆਂ ਇੰਨੀਆਂ ਪਾਗਲ ਨੇ ਕਿ ਇੰਨਾ ਕੁਛ ਹੋ ਗਿਆ, ਇੰਨੀ ਥੂ ਥੂ ਹੋ ਗਈ ਇਹਦੀ, ਇੰਨੀ ਇਹਦੀ ਬੇਇੱਜ਼ਤੀ ਹੁੰਦੀ ਨੈੱਟ ਤੇ, ਫਿਰ ਵੀ ਇਹਨੂੰ ਮੈਸੇਜ ਕਰਦੀਆਂ ਨੇ, ਇਹਨੂੰ। ਇਹੀ ਰਹਿ ਗਿਆ ਦੁਨੀਆ ਤੇ। ਤੇ ਉੱਤੋਂ ਪੰਪ ਵੀ ਵੇਖੋ ਕਿੱਡਾ ਵੱਡਾ ਚੱਕੀ ਫਿਰਦਾ, ਹਵਾ 'ਚ ਹੀ ਉੱਡੀ ਫਿਰਦਾ ਕਿ ਇਹਨੂੰ ਹੀ ਮੈਸੇਜ ਆਉਂਦੇ ਕੁੜੀਆਂ ਦੇ। ਹੈ ਕੀ ਤੂੰ ਚੂਪੀ ਹੋਈ ਗਿਟਕ।
ਅਗਲਾ, ਤੁਸੀਂ ਨਾਂ ਨਹੀਂ ਲੈਣਾ ਹੁਣ ਮੈਂ, ਤੁਸੀਂ ਆਪਣੇ ਪਾਸਟ ਦਾ ਟੈਟੂ ਰਿਮੂਵ ਕਿਉਂ ਨਹੀਂ ਕੀਤਾ? ਯਾਰ, ਸਹੁੰ ਰੱਬ ਦੀ ਦੱਸਾਂ, ਮੇਰਾ ਜੀ ਨਹੀਂ ਕਰਦਾ ਹਲੇ ਰਿਮੂਵ ਕਰਨ ਨੂੰ, ਸਿੱਧੀ ਗੱਲ ਵਾ ਹਨਾ।
ਸਿੱਧੀ ਗੱਲ ਅਸੀਂ ਤੈਨੂੰ ਦੱਸਦੇ ਹਾਂ ਕਿ ਤੈਨੂੰ ਹਜੇ ਵੀ ਉਮੀਦ ਆ ਕਿ ਉਹ ਹਿਮਾਨੀ ਵਾਪਸ ਮੁੜ ਕੇ ਆ ਹੀ ਜਾਵੇ। ਕਾਸ਼, ਤੇਰੀ ਚੜ੍ਹਾਈ ਦੇਖ ਕੇ, ਤੇਰੀ ਉਹ ਬਾਡੀ ਸ਼ੋਡੀ, ਤੇਰਾ ਰੋਣਾ ਨੈੱਟ ਤੇ ਵੇਖ ਕੇ ਕਾਸ਼ ਉਹ ਵਾਪਸ ਆ ਹੀ ਜਾਵੇ, ਤੇਰੇ ਦਿਮਾਗ 'ਚ ਇਹ ਆ। ਫਿਰ ਤੂੰ ਸੋਚਦਾ ਹੈ ਕਿ ਜੇ ਉਹ ਮੁੜ ਕੇ ਆ ਵੀ ਗਈ, ਫਿਰ ਮੈਨੂੰ ਟੈਟੂ ਬਣਾਉਣਾ ਪਊਗਾ, ਇਸ ਕਰਕੇ ਮੈਂ ਪਹਿਲਾਂ ਹੀ ਬਣਾਈ ਰੱਖਦਾ ਵਾਂ, ਐਵੇਂ ਪੈਸੇ ਵੇਸਟ ਕਿਉਂ ਕਰਨੇ ਨੇ।
ਨਹੀਂ ਯਾਰ, ਮੇਰੀ ਕਿੱਥੇ ਜੀਐਫ ਬਣੀ ਆ। ਬਾਕੀ ਵੇਖੋ ਯਾਰ, ਸਿੱਧੀ ਜਿਹੀ ਗੱਲ ਆ, ਅਗਲੇ ਬੰਦੇ ਨੂੰ ਆਪਾਂ ਕੀ ਜੱਜ ਕਰਨਾ ਹਨਾ। ਹੁਣ ਲੋਕੀ ਕਹਿੰਦੇ ਆ ਉਹਨੇ ਬॉयਫ੍ਰੈਂਡ ਬਣਾ ਲਿਆ, ਬॉयਫ੍ਰੈਂਡ, ਮੈਨੂੰ ਕੀ ਪਤਾ ਯਾਰ। ਮੈਂ ਮੇਰੇ ਵੇਖੋ ਜੀ, ਮੈਂ ਯਕੀਨ ਕਰਦਾ ਸਬੂਤਾਂ ਨਾਲ, ਪ੍ਰੂਫ।
ਨਾ ਉਹ ਚੂਪੀ ਹੋਈ ਗਿਟਕੇ, ਉਹ ਤੇਰੀ ਰਿਸ਼ਤੇਦਾਰ ਨਹੀਂ ਆ ਹਿਮਾਨੀ, ਜੋ ਤੈਨੂੰ ਆ ਕੇ ਫੋਟੋਆਂ ਦਿਖਾਵੇ ਜਾਂ ਸਬੂਤ ਦੇਵੇ ਕਿ ਆਹ ਦੇਖ mayank, ਮੇਰੀ ਨਵੇਂ ਬॉयਫ੍ਰੈਂਡ ਨਾਲ ਫੋਟੋ, ਨਾਲੇ ਉਹ ਮੈਨੂੰ ਲੌਕ ਵੀ ਨਹੀਂ ਕਰਦਾ ਰੂਮ 'ਚ, ਜੇ ਚਾਰ ਰੋਟੀਆਂ ਵੱਧ ਖਾ ਲਾਂ ਉਹ ਬੋਲਦਾ ਵੀ ਨਹੀਂ ਆ, ਨਾਲੇ ਮ- ਪਨੀਰ ਪਨੀਰ ਨਹੀਂ ਕਰਦੇ ਅਸੀਂ ਆਪਸ ਦੇ ਵਿੱਚ, ਤੇਰੇ ਵਰਗਾ ਨਹੀਂ ਆ ਉਹ।
Move on? No, never.
ਆਹੋ, ਤੂੰ ਨਾ ਕਰ ਮੂਵ ਔਨ, ਤੂੰ ਤਾਂ ਉਦੋਂ ਕਰੇਗਾ ਜਦੋਂ ਤੇਰੀਆਂ ਬੱਖੀਆਂ ਦੇ ਵਿੱਚ ਘਸੁੰਨ ਪਏ ਨਾ ਕੰਬਲ 'ਚ ਲਪੇਟ ਕੇ। ਤੈਨੂੰ ਤਾਂ ਲੋ ਉਦੋਂ ਲੱਗਣੀ, ਉਦੋਂ ਹੀ ਤੈਨੂੰ ਚੰਗੀ ਤਰ੍ਹਾਂ ਪਤਾ ਲੱਗੂਗਾ। ਹਾਂ, ਤੇ ਫਿਰ ਤੂੰ ਉਦੋਂ ਹੀ ਮੂਵ ਔਨ ਕਰਨ ਬਾਰੇ ਸੋਚੇਂਗਾ।
ਗੱਲ ਦੱਸਦਾ, ਇਹ ਗੱਲ ਮੁੰਡਿਆਂ ਨੂੰ ਜ਼ਿਆਦਾ ਪਤਾ ਵਾ।
ਮੈਂ ਇਹ ਚੀਜ਼ ਪਰਖੀ ਆ ਲਾਈਫ 'ਚ ਆਪਣੀ, ਜਦੋਂ ਜਿੰਨੀ ਵੀ ਚਲੋ ਮੇਰੀ ਉਮਰ ਵਾ, ਜੋ ਕੁਝ ਵੀ ਦੇਖਿਆ ਵਾ, ਹਨਾ।
ਟੱਟੂ ਦਾ ਪਤਾ ਤੈਨੂੰ ਹਜੇ ਯਾਰ, ਤੁਸੀਂ ਪਲੱਸ ਟੂ ਕੀਤੀ ਆ, ਉਸ ਤੋਂ ਅੱਗੇ ਤੁਹਾਨੂੰ ਕੁਛ ਨਹੀਂ ਪਤਾ। ਲੋਕਾਂ ਨਾਲ ਤੁਹਾਨੂੰ ਬੜਾ ਪਤਾ ਲੱਗਦਾ ਵੀ ਹਾਂ, ਲੋਕਾਂ ਨੇ ਸਾਡੇ ਨਾਲ ਆਹ ਕਰਤਾ। ਬਾਰਾਂ ਕਰਕੇ ਵੀ ਤੁਹਾਨੂੰ ਇੰਨਾ ਪਤਾ ਲੱਗ ਗਿਆ, ਬਾਕੀ ਤਾਂ ਫੁੱਦੂ ਬੈਠੇ ਨੇ ਜਿਹੜੇ ਬੁਢਾਪੇ 'ਚ ਆ ਕੇ ਉਹਨਾਂ ਨੂੰ ਪਤਾ ਲੱਗਦਾ।
ਗਲਾ ਖਰਾਬ ਹੋ ਗਿਆ ਮੇਰਾ, ਮੌਸਮ ਬੜਾ ਗੰਦਾ ਏ। ਸੋਲ੍ਹਵਾਂ ਕੁੜੀ ਬ੍ਰਦਰ, ਹਾਂ, ਇਹ ਕਿਸੇ ਕੁੜੀ ਨੇ ਕਿਹਾ ਵਾ, ਇਹ ਕਿਸੇ ਕੁੜੀ ਨੇ ਕਿਹਾ ਵਾ, ਹੁਣ ਲਾ ਲਿਓ ਅੰਦਾਜ਼ੇ। ਬ੍ਰਦਰ, ਕਦੇ ਵੀ ਕਿਸੇ ਕੁੜੀ ਤੇ ਟਰਸਟ ਨਾ ਕਰਿਓ, ਸਭ ਫੇਕ ਹੁੰਦੇ ਆ bro, I am from Ludhiana. ਹੁਣ ਇੱਕ ਕੁੜੀ ਨਹੀਂ ਗੱਲ ਕਹਿਣ ਡਈ ਆ, ਨਹੀਂ ਕਰਦੇ ਭੈਣੇ।
ਲੈ ਦੱਸ। ਹੋ ਗਈ ਉਹ ਵੀ ਤੇਰੇ ਵਰਗੀ ਹੀ ਥਥਲੀ। ਨਾ ਜੇ ਕੁੜੀ ਤੇ ਟਰਸਟ ਨਹੀਂ ਕਰਨਾ, ਵਿਆਹ ਕਿਸੇ ਮੁੰਡੇ ਨਾਲ ਕਰਨਾ ਵਾ? ਮੁੰਡੇ ਮੁੰਡੇ ਨਾਲ ਵਿਆਹ ਕਰਨਾ? ਹਾਂ, ਫਿਰ ਨਵਾਂ ਰੀਤੀ ਰਿਵਾਜ ਚਾਲੂ ਕਰਿਓ।
ਸਾਲੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ।
ਕੀ ਕਰਨਾ ਟਰਸਟ ਕਰਕੇ? ਸਤਾਰਵਾਂ, ਜਦੋਂ ਓਪੋਜੀਸ਼ਨ ਮੂਵ ਔਨ ਕਰ ਚੁੱਕੀ ਆ, ਤੁਸੀਂ ਕਿਉਂ ਨਹੀਂ ਕਰ ਰਹੇ?
ਇਹਨੂੰ ਕੋਈ ਕੁੜੀ ਮਿਲ ਨਹੀਂ ਨਾ ਰਹੀ, ਤਾਂ ਨਹੀਂ ਕਰਦਾ ਪਿਆ। ਤੁਸੀਂ ਭੋਲੇ ਲੋਕ ਕਿੱਥੇ ਇਹਦੀ ਵਿਚਾਰੇ ਦੀ ਗੱਲ ਸਮਝਦੇ ਹੋ? ਇਹਨੂੰ ਤਾਂ ਭਾਵੇਂ ਅੱਜ ਕੋਈ ਕੁੜੀ ਮਿਲੇ, ਇਹਨੇ ਅੱਜ ਮੂਵ ਔਨ ਕਰ ਲੇ। ਸਿੱਧੀ ਜਿਹੀ ਗੱਲ ਆ, ਕੁੜੀ ਨਹੀਂ ਨਾ ਵਿਚਾਰੀ ਨੂੰ ਮਿਲਦੀ ਪਈ, ਜਿੱਦਣ ਮਿਲ ਗਈ ਉਦਣ ਕਰ ਲੂਗਾ।
ਤੈਨੂੰ ਕੋਈ ਫਰਕ ਨਹੀਂ ਪੈਣਾ। ਇਹ ਤਾਂ ਗੱਲ ਹੈਗੀ ਯਾਰ ਕਿ ਮੈਂ ਹੀ ਹਰਟ ਹੋਣਾ ਵਾ, ਹੋਰ ਕਿਸੇ ਨੂੰ ਫਰਕ ਨਹੀਂ ਪੈਣਾ। ਵੇਖੋ ਜੀ, ਤੁਹਾਨੂੰ ਇੱਕ ਗੱਲ ਦੱਸਦਾ, ਬੰਦੇ ਦੇ ਸੱਟ ਲੱਗਦੀ ਨਾ, ਦਵਾਈਆਂ ਲਾਉਣ ਵਾਲੇ ਛੱਤੀ ਜਾਣੇ ਆਣਗੇ, ਦਵਾਈਆਂ ਲਾ ਕੇ ਚੱਲ ਜਾਣਗੇ, ਦਰਦ ਆਪਾਂ ਨੂੰ ਸਹਿਣਾ ਪੈਂਦਾ।
ਚਲ ਹਾਂ, ਗੱਲ ਤਾਂ ਵੱਖਰੀ, ਤੂੰ ਸੁਣੀ ਸੁਣਾਈ ਵਧੀਆ ਕਹਿ ਤੀ, ਡਾਇਲੋਗ ਵਧੀਆ ਬੋਲਤਾ, ਪਰ ਕਦੀ ਸੋਚਿਆ ਵੀ ਇਹ ਤੇਰੇ 'ਤੇ ਲੱਗੂਗੀ ਵੀ ਕਿ ਨਹੀਂ ਲੱਗੂਗੀ? ਹਾਂ, ਸੱਟ ਲਾਉਣ ਵਾਲੇ ਅਤੇ ਦਵਾਈ ਲਾਉਣ ਵਾਲੇ ਬਥੇਰੇ ਆਉਂਦੇ ਨੇ, ਅਤੇ ਜੇ ਤੇਰੇ ਵਰਗਾ ਕੋਈ ਫੁੱਦੂ ਬੰਦਾ ਹੋਵੇ ਜੋ ਸੱਟ ਆਪ ਹੀ ਜਾਣ ਜਾਣ ਕੇ ਮਰਵਾਈ ਜਾਵੇ, ਤਾਂ ਫਿਰ ਤਾਂ ਉਹਨੂੰ ਸਲਾਹ ਦੇਣੀ ਵੀ ਖੂਹ ਖਾਤੇ ਹੀ ਜਾਣੀ ਆ। ਤੇਰੇ ਤਾਂ ਫਿਰ ਜੁੱਤੀਆਂ ਹੀ ਫਿਰਨੀਆਂ ਚਾਹੀਦੀਆਂ, ਹੋਰ ਕੁਛ ਨਹੀਂ।
ਅਠਾਰਵਾਂ, ਆਪ ਸੈਡ ਕਿਉਂ ਰਹਤੇ ਹੋ?
ਸੜਕ 'ਤੇ ਜਾਂਦਿਆਂ ਨਾ ਇਹਦਾ ਕੋਈ ਕੱਛਾ ਲਾਹ ਕੇ ਭੱਜ ਗਿਆ, ਤਾਂ ਇਹ ਸੈਡ ਰਹਿੰਦਾ ਵਾ।
किसी हादसे में मारी गई, बहुत प्यारी थी मुस्कुराहट मेरी। ਬਸ ਆਹੀ ਹੋਇਆ ਜੀ।
ਆ ਤੂੰ ਕੋ ਸਾਹਿਬ। बहुत मनहूस लग रहे हो, मत करो, रहने दो।
ਠੀਕ ਹੈ। ਉੱਨੀਵਾਂ, ਓਪੋਜੀਸ਼ਨ ਦੀ ਯਾਦ ਆਉਂਦੀ ਹੈ?
You playing dirty game? Shame on you.
ਯਾਦ ਤਾਂ ਇਹਨੂੰ ਬਹੁਤ ਆਉਂਦੀ ਆ, ਪਰ ਕਰ ਕੁਛ ਨਹੀਂ ਨਾ ਸਕਦਾ। ਹਿਮਾਨੀ ਨੇ ਤਾਂ ਮਾਰੀ ਬੁੰਡ 'ਤੇ ਲੱਤ, ਉਹ ਕਹਿੰਦੀ ਦਫਾ ਹੋ ਤੇ ਮੈਨੂੰ ਤੇਰੀ ਲੋੜ ਨਹੀਂ। ਇਹ ਯਾਦ ਕਰਨ ਜੋਗਾ ਹੀ ਆ ਹੁਣ ਬਸ। ਹਾਂਜੀ, thanks for watching my video ਯਾਰ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਐਂਡ ਸਬਸਕ੍ਰਾਈਬ ਵੀ ਕਰ ਲਿਓ ਚੈਨਲ। ਨਿਊ ਸੁਜੈਸ਼ਨ ਵੀ ਦਿਓ ਕਿ ਅਗਲੀ ਵੀਡੀਓ ਕਾਹਦੇ ਤੇ ਬਣਾਈਏ। ਮਿਲਦੇ ਹਾਂ ਹੁਣ new video. Thank you, bye.